ਕਿਸਾਨ ਜਿਹੜੇ ਉਹ ਇੱਥੇ ਇਕੱਠੇ ਹੋਏ ਆ।
ਅੱਜ ਦੀ ਤਾਜ਼ਾ ਖਬਰ, ਅੱਜ ਕਿਸਾਨਾਂ ਵੱਲੋਂ ਜੋ MLA ਅਮਰਪਾਲ ਸ਼੍ਰੀ ਹਰਗੋਬਿੰਦਪੁਰ ਹਲਕੇ ਦੇ ਨੇ, ਉਹਨਾਂ ਨੂੰ ਘੇਰਿਆ ਗਿਆ ਅਤੇ ਤਿੱਖੇ ਸਵਾਲ ਜਵਾਬ ਕੀਤੇ ਗਏ।
ਅੱਜ ਸਾਨੂੰ ਪਤਾ ਲੱਗਾ ਸੀ ਵੀ ਇਹਨਾਂ ਸਕੂਲਾਂ ਦਾ ਜਿਹੜਾ ਨਾਮਕਰਨ ਬਦਲਿਆ ਜਾ ਰਿਹਾ ਆ, ਉਹਦੇ ਉਦਘਾਟਨ ਕੀਤੇ ਜਾ ਰਹੇ ਆ। ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹ ਫਾਲਤੂ ਦਾ ਜਿਹੜਾ ਖਰਚਾ ਕੀਤਾ ਜਾ ਰਿਹਾ ਆ, ਵੀ ਮਾਸਟਰ ਵੀ ਪਹਿਲੇ ਆ, ਸਕੂਲ ਦੀ ਬਿਲਡਿੰਗ ਵੀ ਪਹਿਲੀ ਆ, ਤੇ ਫਿਰ ਉਦਘਾਟਨ ਕਾਹਦੇ ਕੀਤੇ ਜਾ ਰਹੇ ਆ?
ਕਿਸੇ ਵੀ ਸਵਾਲ ਜਵਾਬ ਦਾ ਕੋਈ ਵੀ ਜਵਾਬ ਨਹੀਂ ਦੇ ਸਕੇ ਉਹ, ਕਿਸੇ ਵੀ ਸਵਾਲ ਦਾ ਕਿਸਾਨਾਂ ਦੇ ਦਾ ਕੋਈ ਵੀ ਜਵਾਬ ਨਹੀਂ ਦੇ ਸਕੇ।
ਕੁਛ ਨਵਾਂ ਬਣਾਇਆ ਨਹੀਂ, ਕੁਛ ਨਵੀਂ ਪਾਲਿਸੀ ਨਹੀਂ, ਤੇ ਬਸ ਉਸੇ ਨੂੰ ਰੰਗ ਕਰਕੇ ਤੇ ਉਹਦੇ ਉਦਘਾਟਨ ਤੇ ਜਿਹੜਾ ਬੇਹਿਸਾਬਾ ਖਰਚਾ ਕੀਤਾ ਜਾ ਰਿਹਾ ਆ, ਇਹ ਵਿਖਾਵਾ ਕੀਤਾ ਜਾ ਰਿਹਾ ਆ।
ਬਾਕੀ ਤੁਸੀਂ ਖੁਦ ਸੁਣ ਲਓ ਤਾਜ਼ੀਆਂ ਖਬਰਾਂ। ਜੁੜੇ ਰਹੋ ਤੁਸੀਂ ਕਿਸਾਨ ਮਜ਼ਦੂਰ ਸੱਚ ਟੀਵੀ ਦੇ ਨਾਲ।
ਇਹੋ ਜਿਹੀਆਂ ਗੱਲਾਂ ਤੋਂ ਜਿਹੜੇ ਆ ਸਰਕਾਰ ਨੂੰ ਗੁਰੇਜ਼ ਕਰਨਾ ਚਾਹੀਦਾ ਆ।
ਰੋਜ਼ ਦਿਹਾੜੀ ਤੁਹਾਨੂੰ ਖਬਰਾਂ ਨਵੀਆਂ ਦੇਵਾਂਗੇ, ਹਰ ਰੋਜ਼ ਨਵੀਂ ਖਬਰ ਆਏਗੀ।
ਬੜਾ ਕੀਮਤੀ ਆ ਪੈਸਾ ਜਿਹੜਾ ਲੋਕਾਂ ਨੇ ਇਕੱਠਾ ਕਰਕੇ ਟੈਕਸਾਂ ਦਾ ਦਿੱਤਾ ਹੁੰਦਾ ਆ, ਤੇ ਉਹਨੂੰ ਇਹ ਸਰਕਾਰ ਇਹੋ ਜਿਹੇ ਝੂਠੇ ਪ੍ਰਾਪੇਗੰਡੇ 'ਚ ਜਿਹੜਾ ਬਰਬਾਦ ਕਰਦੀ ਆ।
ਕਿਸਾਨ ਮਜ਼ਦੂਰ ਸੱਚ ਟੀਵੀ ਨੂੰ subscribe ਤੇ ਲਾਈਕ ਕਰ ਲੈਣਾ।
ਬਾਕੀ ਆ ਸਾਡੇ ਅੱਜ ਇਕੱਤਰ ਹੋਣ ਦਾ ਜਿਹੜਾ ਮਕਸਦ ਸੀਗਾ ਵੀ ਇਸ ਐਮਐਲਏ ਨੂੰ ਪੁੱਛਿਆ ਜਾਏ ਵੀ ਜਿਹੜਾ ਸ਼ੰਭੂ ਤੇ ਇਹਨਾਂ ਨੇ ਵਰਤਾਰਾ ਕੀਤਾ ਆ, ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਵਰਤਾਰਾ ਕੀਤਾ ਆ, ਕੀ ਉਹ ਕਾਨੂੰਨਨ ਸਹੀ ਸੀ? ਕੀ ਉਹ ਰਸਤਾ ਕਿਸਾਨਾਂ ਨੇ ਰੋਕਿਆ ਸੀ ਕਿ ਹਰਿਆਣਾ ਸਰਕਾਰ ਨੇ ਰੋਕਿਆ ਸੀ? ਜੇ ਹਰਿਆਣਾ ਸਰਕਾਰ ਨੇ ਰੋਕਿਆ ਸੀ ਤੇ ਫਿਰ ਸਰਕਾਰ ਦਾ ਪ੍ਰਤੀਕਰਮ ਕੀ ਆ? ਇੰਨੇ ਤੇਰਾਂ ਮਹੀਨਿਆਂ ਦੇ ਵਿੱਚ ਸਰਕਾਰ ਨੇ ਇੱਕ ਵਾਰੀ ਵੀ ਇਤਰਾਜ਼ ਹਰਿਆਣਾ ਸਰਕਾਰ ਜਾਂ ਸੈਂਟਰ ਸਰਕਾਰ ਅੱਗੇ ਰੱਖਿਆ ਹੋਵੇ ਵੀ ਇਹ ਜਿਹੜਾ ਇਹ ਪੰਜਾਬ ਦੇ ਵਿੱਚ ਆ ਕੇ ਦਖਲਅੰਦਾਜ਼ੀ ਫੋਰਸਾਂ ਨੇ, ਦੂਸਰੀਆਂ ਫੋਰਸਾਂ ਨੇ ਕਰਨੀ ਬਿਲਕੁਲ ਗਲਤ ਆ ਔਰ ਗੈਰ ਕਾਨੂੰਨੀ ਆ। ਬਾਕੀ ਜਿਹੜੀਆਂ ਟਰਾਲੀਆਂ ਐਮਐਲਏ ਚੋਰੀ ਕਰ ਕਰਕੇ ਲੈ ਗਿਆ, ਆਪਦੇ ਰਿਸ਼ਤੇਦਾਰਾਂ ਨੂੰ ਖੁੱਲ੍ਹੇ ਗੱਫੇ ਦੇ ਤੇ ਵੀ ਚੋਰੀ ਦਾ ਮਾਲ ਆ, ਕਿਸਾਨਾਂ ਦਾ ਲੁੱਟ ਲਓ ਜਿੰਨਾ ਲੁੱਟ ਸਕਦੇ ਹੋ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਅਸੀਂ ਅੱਜ ਇੱਥੋਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੜੇ ਐਮਐਲਏ ਆ ਜਾਂ ਜਿਹੜੇ ਵੀ ਮੰਤਰੀ ਆ, ਜਦੋਂ ਇਹ ਸਾਡੇ ਪਿੰਡਾਂ 'ਚ ਆਇਆ ਕਰਨਗੇ, ਜਿਸ ਤਰ੍ਹਾਂ ਅੱਜ ਘੇਰ ਕੇ ਅਸੀਂ ਸਵਾਲ ਕੀਤੇ ਆ, ਇਸੇ ਤਰ੍ਹਾਂ ਘੇਰ ਕੇ ਪੁੱਛਿਆ ਜਾਇਆ ਕਰੂਗਾ। ਤੇ ਜੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਸਾਡੇ ਨਾਲ ਖਲੋਣਾ ਮਨਜ਼ੂਰ ਨਹੀਂ, ਤੇ ਫਿਰ ਅਸੀਂ ਇਹਨਾਂ ਨੂੰ ਪਿੰਡਾਂ 'ਚ ਵੀ ਨਹੀਂ ਵੜਨ ਦਿਆਂਗੇ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿਸਾਨ ਭਾਈਚਾਰੇ ਨੂੰ ਵੀ ਵੀ ਇਕਮੁੱਠ ਹੋ ਜਾਓ, ਇਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕਰੋ। ਜਿੰਨਾ ਚਿਰ ਕਿਸਾਨੀ ਨੂੰ ਨਿਆਂ ਨਹੀਂ ਮਿਲਦਾ, ਐਮਐਸਪੀ ਵਰਗੀਆਂ ਜਿਹੜੀਆਂ ਮਹੱਤਵਪੂਰਨ ਮੰਗਾਂ ਆ ਉਹ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿਓ। ਇਹਨਾਂ ਨੂੰ ਪਤਾ ਲੱਗ ਜੇ ਇਹਨਾਂ ਦੀ ਔਕਾਤ ਕੀ ਆ। ਬਾਕੀ ਆ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀ ਔਕਾਤ ਦੱਸ ਦਿਆਂਗੇ। ਅਸੀਂ ਪੁਰਜ਼ੋਰ ਭਗਵੰਤ ਮਾਨ ਸਰਕਾਰ ਦਾ ਤੇ ਇਹਦੇ ਐਮਐਲਏ ਦਾ ਵਿਰੋਧ ਕਰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ!
ਚਾਹ ਤਿਆਰ ਆ, ਸਾਰਿਆਂ ਨੇ ਚਾਹ
ਜਿੰਦਾਬਾਦ, ਜਿੰਦਾਬਾਦ!
ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਚਾਹ ਛਕ
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਸ਼ੁਭ ਕਰਨ ਸਿਆਂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ੁਭ ਕਰਨ ਸਿਆਂ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅੱਗੇ ਦਿੱਲੀ ਨੂੰ ਜਾਂਦੀਆਂ ਰਹੀਆਂ, ਉਹ ਸਾਡੇ ਵਿੱਚ ਦੀ ਲੰਘ ਕੇ ਜਾਂਦੀਆਂ ਰਹੀਆਂ, ਕਿਸੇ ਕਿਸਾਨ ਨੇ ਉਹਨਾਂ ਨੂੰ ਨਹੀਂ ਰੋਕਿਆ, ਤੇ ਫਿਰ ਵੀ ਕਿਸਾਨਾਂ ਤੇ ਜ਼ਾਲਮਾਨਾ ਕਾਰਵਾਈ ਕਿਉਂ?
ਮੈਂ ਦਿੱਲੀ ਦਿੱਲੀ ਮੈਂ ਬੜੀ ਵਾਰ ਗਿਆ, ਮੈਨੂੰ ਤਾਂ ਨਹੀਂ ਲੰਘਣ ਦਿੱਤਾ ਜੀ ਉੱਧਰ ਦੀ ਕਿਸੇ ਨੇ।
ਨਹੀਂ, ਉਹਨਾਂ ਨਹੀਂ ਲੰਘਣ ਦਿੱਤਾ।
ਨਹੀਂ, ਉਹਨਾਂ ਉਧਰੋਂ ਅੱਗੇ ਕੰਧ ਵੱਜੀ ਸੀ ਸਾਹਿਬ ਜੀ।
ਵੇਖੋ, ਇੱਥੇ ਗੱਲ ਗਲਤ ਆ, ਇੱਥੇ ਆਪਾਂ ਗਲਤ ਆ। ਅਸੀਂ ਨਹੀਂ ਡੱਕਿਆ, ਉਹਨਾਂ ਡੱਕਿਆ ਜਿਹਨਾਂ ਕੰਕਰੀਟ ਦੀ ਕੰਧ ਕੀਤੀ ਆ।
ਜੇ ਉਹਨਾਂ ਕੰਧ ਕੱਢੀ, ਕੰਧ ਢਾਹ ਕੇ ਲੰਘ ਜਾਂਦੇ।
ਇੱਕ ਬੇਨਤੀ ਹੁਣ ਤੁਹਾਡੇ ਨਾਲ ਹੋਰ, ਉਹਦਾ ਜਵਾਬ ਨਾਲ ਲਗਵਾਂ ਦਿੰਦੇ ਜਾਓ ਵੀ ਉਹ ਜਿਹੜੀ ਕੰਧ ਆ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਦੀ ਹੱਦ 'ਚ ਕੱਢੀ ਤੇ ਉੱਥੋਂ ਦੇ ਡਰੋਨ ਪੰਜਾਬ ਦੇ ਹੱਦ 'ਚ ਸਾਡੇ ਤੇ ਆ ਕੇ ਅਥਰੂ ਗੈਸ ਦੇ ਗੋਲੇ ਸੁੱਟਦੇ ਰਹੇ, ਸਾਡੇ ਤੇ ਲਾਠੀ ਚਾਰਜ ਹਰਿਆਣਾ ਜਿਹੜਾ ਪੰਜਾਬ 'ਚ ਆ ਕੇ ਕਰਦਾ ਰਿਹਾ। ਕੀ ਇਹਦੇ ਬਾਰੇ ਪੰਜਾਬ ਸਰਕਾਰ ਨੇ ਕੋਈ ਪ੍ਰੋਟੈਸਟ ਜਾਂ ਕੋਈ ਵਿਰੋਧ ਪੱਤਰ ਹਰਿਆਣਾ ਅੱਗੇ ਰੱਖਿਆ?
ਦੇਖੋ, ਪਤਾ ਕੀ ਗੱਲ ਆ, ਅਸੀਂ ਜਿਸ ਦੇਸ਼ 'ਚ ਰਹਿੰਦੇ ਆ ਨਾ, ਸਾਰੀ ਜਿਹੜੀ ਵਾਗਡੋਰ ਹੁੰਦੀ ਹੈ ਨਾ, ਭਾਵੇਂ ਪੁਲਿਸ ਪ੍ਰਸ਼ਾਸਨ।
ਕਹਿੰਦੇ ਵੀ ਡੀਸੀ, ਡਿਪਟੀ ਕਮਿਸ਼ਨਰ ਜਿਹੜਾ ਗੁਰਦਾਸਪੁਰ ਜਿਹੜਾ ਜ਼ਿਲ੍ਹੇ ਦਾ ਹੁੰਦਾ, ਉਹ ਸੈਂਟਰ ਗਵਰਨਮੈਂਟ ਦਾ ਪ੍ਰਤੀਨਿਧਿਤਵ ਹੁੰਦਾ,
ਗਲਤੀਆਂ ਤਾਂ ਸਾਰੇ ਥਾਈਂ ਹੈਗੀਆਂ।
ਨਹੀਂ, ਸਾਨੂੰ ਤਾਂ ਰੰਜ ਇਸ ਗੱਲ ਦਾ ਆ ਵੀ ਅਸੀਂ ਉੱਥੇ ਤੇਰਾਂ ਮਹੀਨੇ ਬੈਠੇ ਆ ਔਰ ਕਸੂਰ ਸਾਰਾ ਹਰਿਆਣੇ ਦਾ, ਸਾਰਾ ਕਸੂਰ ਹਰਿਆਣੇ ਦਾ।
ਰਿਪਰੈਜ਼ੈਂਟਿਵ, ਉਹ ਉਹਨੂੰ ਰਿਪਰੈਜ਼ੈਂਟ ਕਰਦਾ, ਉਹਦੇ ਆਰਡਰਾਂ ਤੇ ਸਾਰੇ ਕੁਝ ਹੋਣਾ।
ਤੇ ਥੋਪਿਆ ਸਾਡੇ ਤੇ ਗਿਆ।
ਉਹਨੇ ਸਾਡੇ ਤੇ ਆ ਕੇ ਅਥਰੂ ਗੈਸ ਪੰਜਾਬ ਦੀ ਹੱਦ 'ਚ ਸੁੱਟੇ
ਅੱਛਾ,
ਪਰ ਸਰਕਾਰ ਪੰਜਾਬ ਸਰਕਾਰ ਨੂੰ ਬਦਨਾਮ ਕਰ ਦਿੱਤਾ ਉਹਨਾਂ ਨੇ।
ਔਰ ਪੰਜਾਬ ਸਰਕਾਰ ਬੋਲੀ ਤੱਕ ਨਹੀਂ, ਪੰਜਾਬ ਸਰਕਾਰ ਬੋਲੀ ਤੱਕ ਨਹੀਂ ਵੀ ਇਹ ਗਲਤ ਕਰਦੇ ਤਾਂ ਸਾਡੇ ਸਾਡੇ
ਉਹ ਮੈਂ ਫੇਰ ਫੇਰ ਫੇਰ
ਉਹ
ਇਲਾਕੇ 'ਚ ਆ ਕੇ ਗਲਤ ਕਰਦੇ ਆ।
ਬਜ਼ੁਰਗੋ, ਜਥੇਦਾਰ ਜੀ, ਜਥੇਦਾਰ
ਤੁਹਾਡੇ ਪੈਰਾਂ ਤੇ ਕੁਹਾੜਾ ਮਾਰਿਆ ਉਹਨਾਂ ਨੇ।
ਤੇ ਤੁਸੀਂ ਉਹ ਸਰਕਾਰ ਦਾ ਹਿੱਸਾ ਹੋ, ਤੁਹਾਡੇ ਨਾਲ ਸਾਡਾ ਤਾਂ ਇਤਰਾਜ਼, ਤੁਸੀਂ ਉਹ ਸਰਕਾਰ ਦਾ ਹਿੱਸਾ ਹੋ ਜੀ।
ਜੀ, ਫੇਰ ਗੱਲ ਫੇਰ ਫੇਰ ਗੱਲ ਫੇਰ ਉੱਥੇ ਹੀ ਆ ਗਈ। ਬੋਲੋ ਸਰਕਾਰ ਖਿਲਾਫ, ਮੈਂ
ਸਰਕਾਰ ਸਾਹਿਬ ਬੋਲੋ।
ਸਰਕਾਰ ਖਿਲਾਫ ਹੀ ਬੋਲਦੇ ਅਸੀਂ।
ਤਿਆਰ ਬੈਠਾ ਤੁਹਾਡੇ ਨਾਲ।
ਸਾਡਾ ਵੇਖੋ ਇਹ ਝੰਡੇ ਦਾ ਬੰਦਾ ਕੋਈ ਤੁਹਾਡੇ ਕਿਸੇ ਨਿੱਜੀ ਬੰਦੇ ਦੇ ਖਿਲਾਫ ਨਹੀਂ ਬੋਲਦਾ ਜੀ।
ਜਿਹੜਾ ਜਿਹੜਾ ਤੁਸੀਂ ਇੱਕ ਵਾਰ ਵੀ ਤੁਹਾਡੀ ਜਥੇਬੰਦੀ, ਇੱਕ ਮਿੰਟ, ਇੱਕ ਮਿੰਟ, ਤੁਹਾਡੇ ਜਥੇਬੰਦੀ ਨੇ ਕਿਤੇ ਇੱਕ ਵਾਰ ਵੀ ਕਿਸੇ ਸਟੇਜ ਦੇ ਉੱਤੇ, ਕਿਸੇ ਪੋਡੀਅਮ ਦੇ ਉੱਤੇ ਬੋਲਿਆ ਹੋਵੇ ਵੀ ਸਰਦਾਰ ਅਮਰਪਾਲ
ਠੀਕ ਹੈ ਜੀ, ਉੱਥੇ ਕਰ ਲਾਂਗੇ। ਠੀਕ ਹੈ ਜੀ। ਤੁਹਾਨੂੰ ਸਾਡੇ ਨਾਲ ਤੁਰ ਕੇ ਦਿੱਲੀ ਸਰਕਾਰ ਤੱਕ ਜਾਣਾ ਚਾਹੀਦਾ ਸੀ ਵੀ ਕਿਸਾਨ ਆਪਦੀ ਐਮਐਸਪੀ ਮੰਗਦੇ ਆ, ਕੋਈ ਮਾੜੀ ਗੱਲ ਨਹੀਂ ਮੰਗਦੇ, ਕੋਈ ਵਿਰੋਧ ਨਹੀਂ ਕਰਦੇ, ਤੇ ਤੁਸੀਂ ਉੱਥੇ ਸਾਡੇ ਨਾਲ ਜਾਣ ਦੀ ਬਜਾਏ ਸਾਡੇ ਘਰ ਕੋਲੇ ਢਾਹ ਦਿੱਤੇ
ਨਹੀਂ, ਦੇਖੋ, ਮੈਂ ਇੱਕ ਗੱਲ ਬਹੁਤ ਵੱਡੀ ਦੱਸਣ ਲੱਗਾ ਜਿਹੜੀ ਤੁਹਾਨੂੰ ਮੈਂ ਅੱਜ ਕਹਿਣ ਵੀ ਲੱਗਾ ਆ, ਔਰ ਹੋ ਸਕਦਾ ਤੁਹਾਡੇ ਚੋਂ ਕਈਆਂ ਨੂੰ ਨਾਰਾਜ਼ਗੀ ਵੀ ਹੋਵੇ ਇਸ ਗੱਲ ਦੇ ਉੱਤੇ।
ਜੀ।
ਮੈਂ ਦੋ ਵਾਰੀ ਵਿਧਾਨ ਸਭਾ 'ਚ ਕਿਸਾਨਾਂ ਦੇ ਹੱਕ 'ਚ ਬੋਲਿਆ, ਠੀਕ ਹੈ ਜੀ,
ਬਿਲਕੁਲ ਬੋਲੇ ਹੂੰ
ਬੋਲੇ ਪਤਾ ਸਾਨੂੰ।
ਔਰ ਚਾਰ ਤੋਂ ਪੰਜ ਵਾਰੀ ਮੈਂ ਫੇਸਬੁੱਕ ਤੇ ਲਾਈਵ ਹੋ ਕੇ ਜੋ ਵੀ ਆ ਨਿਊਜ਼ ਪੇਪਰਾਂ ਦੇ ਵਿੱਚ ਮੈਂ ਸਾਰਾ ਕੁਝ ਦਿੰਦਾ ਰਿਹਾ ਕਿਸਾਨਾਂ ਦੇ ਹੱਕ 'ਚ। ਪਰ ਮੈਨੂੰ ਅੱਜ ਤੱਕ ਕਿਸੇ ਕਿਸਾਨ ਜਥੇਬੰਦੀ ਨੇ ਜਾਂ ਕਿਸੇ ਵੀ ਮੇਰੇ ਹਲਕੇ ਦੇ ਲੀਡਰ ਨੇ ਇਹ ਨਹੀਂ ਕਿਹਾ ਵੀ ਸ਼ਾਬਾਸ਼ ਅਮਰਪਾਲ ਸਿੰਘ ਤੂੰ ਬੋਲਿਆ, ਠੀਕ ਹੈ। ਪਹਿਲੀ ਤਾਂ ਗੱਲ ਇਹ। ਦੂਸਰੀ ਗੱਲ ਇਹ, ਮੈਂ ਅੱਜ ਵੀ ਬੋਲਣਾ ਚਾਹੁੰਦਾ ਸੀਗਾ ਜਦੋਂ ਦੀ ਇਹ ਗੱਲ ਹੋਈ, ਬਟ ਮੇਰਾ ਮਨ ਹੀ ਜਦੋਂ ਟੁੱਟ ਗਿਆ ਵੀ ਮੇਰੇ ਘਰ ਦੇ ਅੱਗੇ ਆ ਕੇ ਮੈਨੂੰ ਗਲਤ ਬੋਲਿਆ ਜਾਂਦਾ ਕਿਸਾਨ ਜਥੇਬੰਦੀਆਂ ਨੂੰ।
ਜੀ। ਉਹ ਸਾਨੂੰ ਅਫਸੋਸ ਆ ਉਹ ਗੱਲ ਤੇ, ਇੱਕ ਕਿਸਾਨ ਆਗੂ ਨੇ ਮਾੜਾ ਚੰਗਾ ਬੋਲਿਆ, ਸਾਨੂੰ ਅਫਸੋਸ ਆ ਉਹ ਗੱਲ ਤੇ, ਅਸੀਂ ਉਹਨੂੰ ਮਾੜਾ ਚੰਗਾ ਅਸੀਂ ਵੀ ਉਹਨੂੰ ਬੋਲਿਆ ਜੀ।
ਹੁਣ ਮੇਰੀ ਗੱਲ ਸੁਣ ਲਓ ਪੂਰੀ, ਮੇਰੀ ਸੁਣ ਲਓ ਗੱਲ। ਨਹੀਂ ਨਹੀਂ ਨਹੀਂ, ਇੱਕ ਨਹੀਂ, ਇੱਕ ਨਹੀਂ, ਇੱਕ ਇੱਕ ਨਹੀਂ, ਬਹੁਤ ਨੇ। ਮੇਰੇ ਘਰ ਦੇ ਅੱਗੇ ਆ ਕੇ ਮੈਨੂੰ ਗਲਤ ਬੋਲਿਆ ਜਾਂਦਾ, ਮੈਂ ਦਫ਼ਤਰ ਦੇ ਅੱਗੇ ਆ ਕੇ ਮੈਨੂੰ ਗਲਤ ਬੋਲਿਆ ਜਾਂਦਾ, ਠੀਕ ਹੈ ਜੀ। ਤਿੰਨ ਚਾਰ ਧਰਨੇ ਹੁਣ ਤੱਕ ਤਾਂ ਮੇਰੇ ਲੱਗ ਚੁੱਕੇ ਆ, ਜਿਹਦੇ ਵਿੱਚ ਮੈਂ ਹਰ ਇੱਕ ਚੀਜ਼ ਦਾ ਆਫਰ ਕੀਤਾ, ਚਾਹ ਦਾ, ਪਾਣੀ ਦਾ, ਲੰਗਰ ਦਾ, ਠੀਕ ਹੈ।
ਜੀ। ਜੀ।
ਔਰ ਮੇਰੇ ਘਰ ਦੇ ਅੱਗੇ ਕੀ ਬੋਲਿਆ ਜਾਂਦਾ, ਮੇਰੇ ਦਫ਼ਤਰ ਦੇ ਅੱਗੇ ਕੀ ਬੋਲਿਆ ਜਾਂਦਾ, ਇਹ ਤਾਂ ਸਾਨੂੰ ਚਾਹ ਨਹੀਂ ਪੁੱਛਦੇ, ਠੀਕ ਹੈ, ਇਹ ਤਾਂ ਸਾਨੂੰ ਪਾਣੀ ਨਹੀਂ ਪੁੱਛਦੇ।
ਸਾਡੀ ਕਿੰਨੀ ਬੇਇੱਜ਼ਤੀ ਹੁੰਦੀ ਹੋਊਗੀ ਵੀ ਅਸੀਂ ਬੈਠੇ ਆ ਤੁਹਾਡੇ ਵਾਸਤੇ, ਕਿੰਨੀ ਨਮੋਸ਼ੀ ਹੁੰਦੀ ਹੋਏਗੀ ਵੀ ਸ਼ਾਬਾਸ਼ ਕਹਿਣ ਦੀ ਬਜਾਏ ਸਾਡੇ ਤੇ ਇਲਜ਼ਾਮ ਲੱਗ ਰਿਹਾ, ਸਾਡੇ ਤੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਤੁਸੀਂ ਜਿਹੜੇ ਆ ਫਲਾਣੇ ਬੰਦੇ ਨਾਲ ਰਲੇ ਹੋ, ਤੁਸੀਂ ਤੁਹਾਡੇ ਤੋਂ ਚਲੋ ਮੈਂ ਉਹ ਗੱਲ ਨਹੀਂ ਕਰਨਾ ਚਾਹੁੰਦਾ ਜੋ ਵੀ ਲਾਸਟ ਟਾਈਮ ਸਪੀਚ ਹੋਈ ਆ ਪੱਠੇ ਵਢਾਉਣੇ। ਬਾਈ ਮੈਂ ਤਾਂ ਪੱਠੇ ਵੱਢਣ ਨੂੰ ਤੁਹਾਡੇ ਤਿਆਰ ਆ, ਵਢਾ ਲਓ ਜਿਹੜੇ ਪੱਠੇ ਵਢਾਉਣੇ ਆ।
ਅਸੀਂ ਅਸੀਂ ਖੁਦ ਮੰਨਦੇ ਵੀ ਉਹ ਆਗੂ ਨੇ ਇਹ ਗਲਤੀ ਕੀਤੀ
ਅਸੀਂ ਗਲਤ ਬੋਲਣਾ
ਸਿਰਫ
ਆ,
ਜਿਹੜਾ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਠੀਕ
ਇੱਕ
ਨਹੀਂ ਬੋਲਣਾ ਚਾਹੀਦਾ,
ਹੈਗਾ।
ਮੈਂ ਇੱਕ ਇੱਕ ਗੱਲ ਜ਼ਰੂਰ ਕਹਾਂਗਾ ਤੁਹਾਨੂੰ, ਜਿੰਨੇ ਵੀ ਕਿਸਾਨ ਲੀਡਰ ਨੇ ਨਾ ਸਾਰੇ ਨਾ ਸਾਨੂੰ ਇਸ ਟਾਈਮ ਆਪਣੀ ਜਿਹੜੀ ਆ ਨਾ ਉਹ ਕੀ ਕਹਿੰਦੇ ਹੁੰਦੇ ਆ ਬਾਹਾਂ ਦਾ ਜ਼ੋਰ ਦਿਖਾ ਕੇ ਡਰਾਉਂਦੇ ਆ, ਖਾਸ ਕਰਕੇ ਡਰਾਉਂਦੇ ਆ।
ਗਲਤ ਆ ਉਹ ਜੀ।
ਮੈਂ ਨਹੀਂ ਕਹਾਂਗਾ ਨਹੀਂ, ਮੈਂ ਸੱਚੀ ਗੱਲ ਕਰ ਰਿਹਾ, ਇੰਨਾ ਕੁ ਡਰਾਉਂਦੇ ਆ ਕਿ ਸਾਡਾ ਮਨ ਟੁੱਟ ਚੁੱਕਾ ਹੈ। ਅਸੀਂ ਇੰਨੇ ਕੁ ਜ਼ਿਆਦਾ, ਮੈਂ ਖੁਦ ਆਪਣੀ ਗੱਲ ਕਰ ਰਿਹਾ, ਮੈਂ ਇੰਨਾ ਕੁ ਟੁੱਟ ਚੁੱਕਾ ਕਿ ਮੈਂ ਬੋਲਣਾ ਚਾਹੁੰਦੇ ਹੋਏ ਵੀ ਨਹੀਂ ਬੋਲ ਪਾ ਰਿਹਾ,
ਸਾਜੀ ਅਸੀਂ
ਸਰ ਗੱਲ ਵੇਖੋ, ਸਾਡੀ ਤੁਹਾਡੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਗੀ।
ਪਰ ਕੱਢੀ ਜਾ ਰਹੀ ਹੈ ਨਾ।
ਮੇਰ ਵੀਰ ਸੁਣੋ ਨਾ, ਸਾਡੀ ਤੁਹਾਡੇ ਨਾਲ ਨਿੱਜੀ ਦੁਸ਼ਮਣੀ ਕੋਈ ਨਹੀਂ ਗੀ। ਇਹ ਭਗਵੰਤ ਮਾਨ ਸਰਕਾਰ ਮਾੜੀ ਆ, ਤੁਸੀਂ ਉਹਦੇ ਨੁਮਾਇੰਦੇ ਹੋ ਤਾਂ ਕਰਕੇ ਸੁਣਨਾ ਪੈਂਦਾ। ਹੁਣ ਵੇਖੋ ਤੁਸੀਂ ਨੁਮਾਇੰਦੇ ਹੋ, ਬਿਲਕੁਲ ਤੁਸੀਂ ਨੁਮਾਇੰਦੇ ਹੋ ਤੇ ਅਸੀਂ ਸਰਕਾਰ ਦੇ ਖਿਲਾਫ ਬੋਲਦੇ ਹਾਂ ਕਿ ਤੁਸੀਂ ਨੁਮਾਇੰਦੇ ਹੋ ਤਾਂ ਤੁਹਾਨੂੰ ਲੱਗਦਾ।
ਨੁਮਾਇੰਦੇ ਅਸੀਂ ਸੁਣਾਂਗੇ, ਸਰਕਾਰ ਦੇ ਖਿਲਾਫ ਬੋਲੋ, ਅਸੀਂ ਸੁਣਾਂਗੇ। ਬਿਲਕੁਲ ਬਿਲਕੁਲ
ਅੱਛਾ, ਇੱਕ ਹੋਰ ਗੱਲ ਵੇਖੋ, ਉੱਥੇ ਘਨੌਰ ਤੋਂ ਇੱਕ ਸੌ ਪੈਂਤੀ ਟਰਾਲੀਆਂ ਚੋਰੀ ਹੋਈਆਂ, ਜਿਹਦੇ ਵਿੱਚੋਂ ਬਹੁਤੀਆਂ ਜ਼ਿਆਦੀਆਂ ਉੱਥੋਂ ਦੇ ਝਾੜੂ ਵਾਲਾ ਪਾਰਟੀ, ਆਪ ਪਾਰਟੀ ਦੇ ਵਿਧਾਇਕ ਗੁਰਲਾਲ ਘਨੌਰ ਦੇ ਘਰੋਂ ਫੜੀਆਂ ਗਈਆਂ, ਉਹਦੇ ਰਿਸ਼ਤੇਦਾਰਾਂ ਦੇ ਘਰੋਂ ਫੜੀਆਂ ਗਈਆਂ। ਜੇ ਮਾਨ ਸਰਕਾਰ ਚੰਗੀ ਹੁੰਦੀ ਉਹਦੇ ਤੇ ਕੋਈ ਪਰਚਾ ਕਰਦੀ, ਕੋਈ ਕੁਝ ਵੀ ਨਹੀਂ ਹੋਇਆ ਅਜੇ ਤੱਕ।
ਹੋਏਗਾ ਜੀ, ਹੋਏਗਾ, ਉਹਦੀ ਕਾਰਵਾਈ ਚੱਲਣ ਡਈ।
ਬਾਈ ਨੇਮ ਅਸੀਂ ਉੱਥੇ ਦਰਖਾਸਤ ਦੇ ਕੇ ਆਏ ਸ਼ੰਭੂ ਥਾਣੇ ਦੇ ਵਿੱਚ
ਦੇਖੋ ਇਹ
ਇਨਵੈਸਟੀਗੇਸ਼ਨ।
ਬਾਈ ਨੇਮ
ਇਨਵੈਸਟ ਜਿਹੜੀ
ਕਰੋੜਾਂ
ਅਸੀਂ, ਤੋਂ
ਇਹਦੇ ਤੇ
ਰੁਪਈਏ ਦਾ ਹੀ ਸਾਡਾ ਨੁਕਸਾਨ ਕਰ ਦਿੱਤਾ
ਇਨਵੈਸਟੀਗੇਸ਼ਨ ਕਦੋਂ ਹੋਣੀ ਆ
ਮੈਂ ਨਾ ਦੇਖੋ ਉੱਤੇ ਸੀਟ ਬਿਠਾਈ ਹੋਈ ਆ,
ਜਿਹੜਾ,
ਜੀ?
ਇਹਦੀ ਕਾਰਵਾਈ ਹੋਏਗੀ, ਤੁਹਾਡੇ ਸਾਹਮਣੇ ਹੀ ਪਰਚੇ ਦਰਜ ਹੋਣਗੇ, ਕਿਸੇ ਨੂੰ ਇਹ ਸ਼ਿਕਾਇਤ ਨਹੀਂ ਮਿਲੇਗੀ ਵੀ ਪਰਚਾ ਦਰਜ ਨਹੀਂ ਹੋਇਆ। ਬਟ ਇਹ ਜ਼ਰੂਰ ਆ,
ਜੀ
ਪਰ ਜਿੰਨਾ ਸਾਡੇ ਨਾਲ ਧੱਕਾ ਹੋਇਆ ਮਹਾਰਾਜ ਜੀ, ਸਾਡਾ ਗਲ ਗਲ ਤੱਕ ਭਰੇ ਪਏ ਅਸੀਂ।
ਮੈਂ ਕਿਹਾ ਜੀ ਤੁਸੀਂ ਇੱਕ ਇੱਕ ਮੈਂ ਇੱਕ ਜ਼ਿਆਦਾ ਇੱਕੋ ਗੱਲ ਕਵਾਂਗਾ, ਇੱਕੋ ਹੀ ਗੱਲ ਕਵਾਂਗਾ, ਇੱਕੋ ਹੀ ਗੱਲ ਕਵਾਂਗਾ,
ਇਹ ਅਸੀਂ ਤੇਰਾਂ ਮਹੀਨੇ ਸੜਕਾਂ ਤੇ ਇਹੋ ਜਿਹੇ ਥਾਵਾਂ ਤੇ ਬਹਿ ਕੇ ਕੱਢੇ ਆ ਅਸੀਂ,
ਜੀ
ਮੈਨੂੰ ਬੋਲਣ ਦੀ ਸਜ਼ਾ ਦਿੱਤੀ ਗਈ ਆ। ਮੈਂ ਤੁਹਾਡੇ ਹੱਕ 'ਚ ਬੋਲਣਾ, ਮੈਂ ਬੋਲਣਾ ਚਾਹੁੰਦਾ, ਪਰ ਮੈਨੂੰ ਸਜ਼ਾ ਦਿੱਤੀ ਗਈ ਆ।
ਪਰ ਅਸੀਂ ਹੁਣ ਅਸੀਂ ਅਸੀਂ ਤੁਹਾਡੇ ਨਾਲ ਖੜੇ ਹੋ ਕੇ ਅਸੀਂ ਪਿੰਡਾਂ ਦੇ ਵਿੱਚ ਫਿਰ ਕੇ ਤੁਹਾਨੂੰ ਵੋਟਾਂ ਪਾਈਆਂ ਤੇ ਤੁਹਾਨੂੰ ਇੱਥੋਂ ਸਿੱਧਾ ਅਸੀਂ ਸਾਡੇ ਮਨ 'ਚ ਮਾਣ ਸੀ ਵੀ ਅਸੀਂ ਪਹੁੰਚਾਇਆ ਤੇ ਅਸੀਂ ਗੱਲ ਕਰਕੇ ਦੱਸੀਏ ਉਹਨਾਂ ਨੂੰ ਵੀ ਅਸੀਂ ਆਪਣਾ
ਮੈਂ ਤੁਹਾਡੀ ਮੈਂ ਤੁਹਾਡੀ ਗੱਲ ਮੈਂ
ਵੇਖੋ ਵੇਖੋ
ਦੁੱਖ ਦੱਸੀਏ,
ਇੱਕ ਮਿੰਟ ਜੀ,
ਤੁਹਾਡੀ ਗੱਲ ਆ,
ਕਿਹਨੂੰ ਦੱਸੀਏ ਅਸੀਂ ਹੁਣ?
ਮੈਂ ਤੁਹਾਡੀਆਂ ਗੱਲਾਂ ਤੇ ਖਰਾ ਨਹੀਂ ਉਤਰਿਆ। ਮੈਨੂੰ ਇਹ ਦੱਸੋ ਤੁਹਾਡੇ ਹੱਕ 'ਚ ਬੋਲਿਆ ਨਹੀਂ ਕਦੀ?
ਉਹ ਵੇਖੋ ਹੁਣ ਤਾਂ ਹੀ ਕੋਈ ਐਮਐਲਏ ਨਹੀਂ ਬੋਲਿਆ।
ਨਹੀਂ ਉਹ ਚਲੋ ਬੋਲਿਓ, ਪਰ ਸਾਡੇ ਤੇ ਕਾਰਵਾਈਆਂ ਜਿਹੜੀਆਂ ਨੇ ਉਹ ਕੋਈ ਨਹੀਂ ਰੁਕੀ, ਉਹ ਸਾਰੀਆਂ ਹੀ ਹੁੰਦੀਆਂ ਗਈਆਂ ਨੇ।
ਅਗਰ ਮੈਂ ਇੱਕ ਇੱਕ ਗੱਲ ਤੁਹਾਨੂੰ ਕਹਿ ਦਿੰਦਾ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਲੈ ਲੈਣਾ, ਜੇ ਕਿਤੇ ਕਿਸਾਨ ਯੂਨੀਅਨ ਤੇ ਕੋਈ ਵੀ ਕਾਰਵਾਈ ਹੋ ਜਾਊਗੀ, ਮੈਂ ਆਪਣੇ ਦਮ ਤੇ ਕਹਿਣਾ ਆ, ਜੇ ਮੇਰੇ ਨਾਲ ਕਿਸਾਨ ਯੂਨੀਅਨ ਵਾਲੇ ਚੰਗੇ ਰਹਿਣ ਜਾਂ ਮੇਰੇ ਨਾਲ ਮੈਂ ਜਿੱਦਾਂ ਮਾਣ ਸਤਿਕਾਰ ਦਿੰਦਾ ਸਾਰਿਆਂ ਨੂੰ, ਮੈਂ ਤੇ ਬੱਚੇ ਨੂੰ ਵੀ ਜੀ ਕਰਕੇ ਬੋਲਦਾ।
ਉਹ ਸਾਹਿਬ ਜੀ ਉੱਥੇ ਕਰੋੜਾਂ ਦਾ ਨੁਕਸਾਨ ਹੋਇਆ, ਇੱਕ ਐਮਐਲਏ ਵੀ ਨਹੀਂ ਬੋਲਿਆ, ਇੱਕ ਮੰਤਰੀ ਨਹੀਂ
ਵੇਖੋ ਬੱਚੇ ਨੂੰ
ਮੈਂ ਕਿਹਾ ਜਦੋਂ
ਬੋਲਿਆ ਵੀ ਕਰੋੜਾਂ ਦਾ ਨੁਕਸਾਨ ਰਾਤ
ਬੱਚੇ ਦਾ ਕੰਮ ਹੈ
ਦਿਲ ਟੁੱਟ ਜਦੋਂ
ਰਾਤ
ਪਿਓ ਨੂੰ ਆਣ ਕੇ ਦੱਸਣਾ ਵੀ ਮੇਰੇ ਨਾਲ ਆਹ
ਦਿਲ ਟੁੱਟ ਗਿਆ ਕੌਣ ਬੋਲੇਗਾ?
ਆ ਬਗੈਰ ਕਸੂਰ ਤੋਂ,
ਵਧੀਕੀ ਹੋ ਗਈ ਏ। ਇੱਕ ਕਿਸਮ ਦੀ ਤੁਸੀਂ ਸਾਡੀ ਮਾਂ ਤੇ ਪਿਓ ਹੋ ਤੁਸੀਂ ਸਾਡਾ ਸਰਕਾਰ।
ਕਿਸੇ ਕਸੂਰ ਕਿਸੇ।
ਮੈਂ ਤੁਹਾਡਾ ਬੱਚਾ ਆ ਤੇ ਬੱਚਾ ਹੀ ਰਹੂੰਗਾ।
ਨਹੀਂ ਬੱਚੇ ਤੁਸੀਂ ਭਾਵੇਂ ਹੈਗੇ ਹੋ, ਪਰ ਅਸੀਂ ਤੁਹਾਨੂੰ ਆਪਣੇ ਤੋਂ ਉੱਪਰ ਉਠਾਲ ਕੇ ਆਪਣੀ ਆਪਣੀ ਹਿਫਾਜ਼ਤ ਵਾਸਤੇ ਤੁਹਾਨੂੰ ਇੱਥੋਂ ਤੱਕ ਚੁਣਿਆ ਵੀ ਸਾਡੇ ਇਲਾਕੇ ਦਾ ਨੁਮਾਇੰਦਾ ਜਿਹੜਾ ਇਹੋ ਜਿਹਾ ਹੋਏਗਾ ਸਾਨੂੰ ਇਹੋ ਜਿਹਾ ਸੁੱਖ ਹੋਏਗਾ।
ਹਾਂਜੀ, ਮੈਂ ਮੈਂ ਕਿਹਾ ਮੈਂ ਪਹਿਲੇ ਦੋ ਸਾਲਾਂ ਦੇ ਦੋ ਸਾਲਾਂ ਦੇ ਵਿੱਚ ਹੀ ਮੈਂ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਦੇ ਦਿੱਤਾ ਹੈ।
ਕਿ ਜਿਹਦੇ ਸਾਨੂੰ ਦੁਬਾਰਾ ਕਿਸੇ ਨਾਲ ਗੱਲ ਨਾ ਕਰਨੀ ਪਏਗੀ, ਸਾਡੇ ਸਾਰੇ ਦੁੱਖ ਸੁਣੇ ਜਾਣਗੇ। ਹੂੰ
ਦੋ ਵਾਰੀ ਵਿਧਾਨ ਸਭਾ 'ਚ ਦੋਨੋਂ ਸਦਨਾਂ 'ਚ ਬੋਲਿਆ, ਨਿਊਜ਼ ਪੇਪਰਾਂ 'ਚ ਤੁਹਾਡੇ ਹੱਕ 'ਚ ਬੋਲਿਆ, ਪਰ ਪਿਛਲੇ
ਹਾਂਜੀ, ਨਹੀਂ ਉਹ ਉਹ ਤੁਸੀਂ ਅਸੀਂ ਆਪ ਵੀ ਕਹਿੰਦੇ ਰਹੇ ਆਉਂਦੇ ਰਹੇ।
ਸਰ, ਬੋਲਣ ਨਾਲ ਕੀ ਹੁੰਦਾ ਆ?
ਇੱਕ ਸਾਲ ਤੋਂ
ਜੇ ਉਹਦੇ ਤੇ ਕੋਈ ਕਾਰਵਾਈ ਨਹੀਂ ਤੇ ਬੋਲਣ ਨਾਲ ਕੀ ਹੁੰਦਾ ਆ?
ਵਿਧਾਨ ਸਭਾ ਚਾਰ ਕਿਲੋ ਅੱਛਾ ਅੱਛਾ ਇੱਕ ਗੱਲ ਸੁਣੋ, ਤੁਸੀਂ ਚੁੱਪ ਕਰਕੇ ਬੈਠ ਜਾਓ, ਹੋਏਗਾ ਕੁਝ?
ਵੇਖੋ ਜੀ,
ਬੋਲਣ ਨਹੀਂ ਹੋਏਗਾ,
ਤੇ ਫਿਰ ਤੇ
ਗੱਲ ਤੇ
ਨਹੀਂ ਵੇਖੋ ਬੋਲਿਆ ਤੇ ਵੇਖੋ ਸਾਡੇ ਤੇ ਕਿੰਨਾ ਕੁ ਕਹਿਰ ਹੋਇਆ ਹੈ।
ਜੇ ਬੋਲਿਆ ਵੀ ਨਹੀਂ ਹੋਇਆ ਤੇ ਫਿਰ ਕੀ ਫਰਕ ਪਿਆ
ਵੇਖੋ
ਜੇ?
ਬੋਲਾਂਗੇ।
ਹਾਂਜੀ,
ਅਸੀਂ ਚਾਰ ਸਾਲ ਇੱਦਾਂ ਸੜਕਾਂ ਦੇ ਉੱਤੇ ਬਹਿ ਕੇ ਤੇ ਆ ਗਏ ਆ। ਕੋਈ ਕਰੋੜਾਂ ਰੁਪਈਏ, ਅਰਬਾਂ ਰੁਪਈਏ ਅਸੀਂ ਕਿਸਾਨ ਜਿਹੜੇ ਆ ਗਰਕ ਕਰ ਰਹੇ ਆ, ਆਪਣੇ ਘਰਾਂ ਚੋਂ ਵੀ ਰੁਪਈਆ ਰੁਪਈਆ ਇਕੱਠਾ ਕਰਕੇ ਉੱਥੇ ਲਾ ਕੇ ਬੈਠੇ ਰਹੇ ਆ। ਜਾਂ ਕਿਸੇ ਦਾ ਅਸੀਂ ਕੋਈ ਨੁਕਸਾਨ ਕਰਨੇ ਆ ਜਾਂ ਕਿਸੇ ਹੋਰ ਦਾ ਕੋਈ ਆਲੇ ਦੁਆਲੇ ਨੁਕਸਾਨ ਕੀਤਾ ਹੋਏ ਕਿਸੇ ਨੇ, ਤੇ ਸਾਡੇ ਕਿਸਾਨਾਂ ਦੀ ਇਹੋ ਜਿਹੀ ਹਦਾਇਤ ਆ ਭਈ ਜਿਹੜਾ ਇਹੋ ਜਿਹਾ ਬੰਦਾ ਸਾਨੂੰ ਉਹਦੀ ਪਾਰਟੀ ਦੇ ਵਿੱਚ ਨਹੀਂ ਲੋੜ, ਉਹਨੂੰ ਕੱਢ ਦਿਓ ਬਾਹਰ ਵਿੱਚੋਂ, ਅਸੀਂ
ਇੱਕ ਵੀ ਸ਼ਿਕਾਇਤ ਨਹੀਂ
ਮੇ- ਮੇਰੀ ਮੇਰੀ ਇੱਕ ਸ਼ਿਕਾਇਤ ਦੱਸ ਦਿਓ, ਜਾਂ ਮੈਂ ਕਿਸੇ ਤੋਂ ਪੈਸੇ ਲੈਣਾ।
ਨਹੀਂ ਰੱਖਾਂਗੇ ਉਹਨੂੰ।
ਸਰ। ਇੱਕ ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ।
ਅਮਰਪਾਲ ਜੀ, ਇੱਕ ਮਿੰਟ।
ਇੱਕ
ਮੈਂ ਆਪਣੀ ਗੱਲ ਹੀ ਦੱਸਾਂਗਾ।
ਹਾਂਜੀ ਹਾਂਜੀ,
ਇੱਕ ਇੱਕ ਗੱਲ ਤੁਸੀਂ ਮੰਨਦੇ ਹੋ ਸਰ?
ਮੈਂ ਕਿਸੇ ਦੇ ਪਰਚਾ ਗਲਤ ਕਰਾਇਆ, ਠੀਕ ਹੈ ਜੀ, ਜਾਂ ਕਿਸੇ ਦਾ ਵੀ ਮੈਂ ਲੈਣਦਾਰ ਹੈਗਾ ਜਾਂ ਦੇਣਦਾਰ ਹੈਗਾ, ਜਾਂ ਕਿਸੇ ਨੂੰ ਮੈਂ ਉਹ ਕਹਿਣਾ, ਮੈਨੂੰ ਇੱਕ ਗੱਲ ਦੱਸ ਦਿਓ, ਪਰ ਮੈਨੂੰ ਸਜ਼ਾ ਕਾਹਦੀ ਦਿੱਤੀ ਉਹ ਵੀ ਦੱਸ।
ਨਹੀਂ ਨਹੀਂ ਉਹ ਨਹੀਂ ਤੁਹਾਂ ਕਰਾਇਆ ਵੇਖਿਆ ਕੀ ਹੈ ਕੋਈ
ਸਰ, ਤੁਹਾਨੂੰ ਦੱਸਦੇ ਹਾਂ ਦੀਵੇ ਥੱਲੇ ਹਨੇਰਾ, ਤੁਹਾਨੂੰ ਦੱਸ, ਇੱਕ ਮਿੰਟ ਰੁਕ ਯਾਰ, ਤੁਹਾਨੂੰ ਦੱਸਦੇ ਹਾਂ ਦੀਵੇ ਥੱਲੇ ਕਿਵੇਂ ਹਨੇਰਾ ਆ।
ਤਾਂ ਪਾਰਟੀ।
ਵੀ ਤੁਸੀਂ ਕਹਿੰਦੇ ਹੋ ਅਸੀਂ ਕਿਸਾਨ ਹਿਤੈਸ਼ੀ ਆ, ਇਸ ਗੱਲ ਨੂੰ ਤੁਸੀਂ ਮੰਨਦੇ ਹੋ ਨਾ? ਉੱਥੇ ਕਿਸਾਨਾਂ ਨਾਲ ਧੱਕਾ ਹੋਇਆ, ਇਹਨੂੰ ਫੀਲ ਕਰਦੇ ਹੋ ਨਾ?
ਮੈਂ ਕਿਹਾ ਜੀ ਮੈਂ ਬੋਲਣਾ ਵੀ ਚਾਹੁੰਦਾ ਤੁਹਾਡੇ ਹੱਕ 'ਚ।
ਬਹੁਤ ਵਧੀਆ ਗੱਲ ਆ। ਅੱਛਾ, ਹੁਣ ਵੇਖੋ, ਪਿਛਲੀ ਵਾਰੀ ਸਾਡੇ ਕਿਸਾਨਾਂ ਦਾ ਝੋਨਾ ਢਾਈ ਢਾਈ ਤਿੰਨ ਤਿੰਨ ਸੌ ਰੁਪਈਆ ਘੱਟ ਰੇਟ ਤੇ ਉਹਨਾਂ ਨੂੰ ਹਿਸਾਬ ਦਿੱਤਾ ਗਿਆ। ਇਹ ਜੇ ਫਾਰਮ ਪੂਰੇ ਤੇਈ ਸੌ ਵੀਹਾਂ ਦੇ ਆਏ ਆ ਤੇ ਪੇਮੈਂਟ ਸਾਰਿਆਂ ਨੂੰ ਦੋ ਹਜ਼ਾਰ ਇੱਕੀ ਸੌ ਨਾਲ ਹੋਈ ਆ। ਕੀ ਕਣਕ ਵਾਰੀ ਵੀ ਇਹ ਕੁਝ ਹੋਊਗਾ
ਨਹੀਂ ਜੀ, ਇਹੋ ਜਿਹਾ ਕੁਛ ਨਹੀਂ ਹੋਏਗਾ। ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਨਾ ਇੱਕ ਤਰ੍ਹਾਂ ਇਸੇ ਤਰ੍ਹਾਂ ਦੀ ਸ਼ਿਕਾਇਤ ਆਈ ਸੀਗੀ ਵੀ ਸਾਡੀ ਜਿਹੜੀ ਹੈਗੀ ਆ ਫਸਲ ਦਾ ਰੇਟ ਆ ਉਹ ਗਲਤ ਘੱਟ ਲਗਾਇਆ ਗਿਆ।
ਜੀ? ਸਾਰਿਆਂ ਦਾ ਜਿੰਨੇ ਵੀ ਇੱਥੇ ਕਰੋ ਤੇ ਕੋਈ ਬੰਦਾ ਆਖੇ ਮੈਂ ਤੇਈ ਸੌ ਵੀਹ ਨੂੰ ਵੇਚ ਕੇ ਆਇਆ, ਤੁਹਾਡੇ ਬੰਨੇ ਦੇ ਸਾਡੇ ਬੰਨੇ ਦੇ ਇੱਕ ਵੀ ਬੰਦਾ ਬਾਂਹ ਖੜੀ ਕਰੇ।
ਮੈਂ ਮੈਂ ਸੁਣੋ ਸੁਣੋ ਸੁਣੋ, ਮੈਂ ਨਾ ਉਹ ਜਦੋਂ ਸਾਰਾ ਕੁਝ ਚੈੱਕ ਕੀਤਾ, ਇੱਥੋਂ ਤੱਕ ਮੈਂ ਉਹਨਾਂ ਦੇ ਸਾਹਮਣੇ ਆਪ ਕੀ
ਹਾਂਜੀ।
ਅਸੀਂ ਖੜਿਆ ਹੁੰਦਾ ਮਹਾਰਾਜ ਫਰੂਟ।
ਤੇ ਫਿਰ ਪਹਿਲੇ ਦਿਨ ਕਿਉਂ ਨਹੀਂ ਖੜਿਆ? ਜ਼ਰੂਰਤ ਤੇ ਪਹਿਲੇ ਕਿਹੜੇ ਕਿਹੜੇ ਐਮਐਲਏ ਬੋਲੇ ਤੁਹਾਨੂੰ ਪਤਾ?
ਅੱਛਾ, ਜਿੰਨੇ ਵੀ ਬੋਲੇ ਉਹ
ਉਹਨਾਂ ਦੇ ਵਾਸਤੇ ਤੁਹਾਡੀ ਕੋਈ ਜਥੇਬੰਦੀ ਦਾ ਕੋਈ ਬਿਆਨ ਆਇਆ?
ਕੀ ਅਸੀਂ ਸਪੈਸ਼ਲ ਉਹਨਾਂ ਨੂੰ ਮਤਲਬ ਕਿੰਨੇ ਕੀ ਉਹਨਾਂ ਦਾ ਨਹੀਂ ਕਾਹਦਾ thanks
thanks ਕਰਦੇ ਉਹਨਾਂ ਦਾ?
ਦੇਖੋ ਸਰ ਜੀ,
ਕਰੀਏ? ਤੁਹਾਡੀ ਤੇ ਨਹੀਂ, ਤੁਹਾਡੀ ਤੇ ਡਿਊਟੀ ਇਹ ਲਾਈ ਆ ਤੁਹਾਨੂੰ।
ਨਹੀਂ ਕਰਦਾ ਨਾ ਤੇ ਫਿਰ ਅੱਛਾ ਮਤਲਬ ਮਤਲਬ ਅੱਛਾ ਨਹੀਂ ਨਹੀਂ ਨਹੀਂ, ਪਹਿਲਾਂ ਹੁਣ ਮੇਰੀ ਗੱਲ ਦਾ
ਨਹੀਂ, ਇੱਕ ਮਿੰਟ, ਤੁਹਾਡਾ ਤੁਹਾਨੂੰ ਤੇ ਤੁਹਾਨੂੰ ਤੁਹਾਨੂੰ ਅਸੀਂ ਖਲੋ ਜੋ ਇੱਕ ਮਿੰਟ ਐਮਐਲਏ ਸਾਹਿਬ, ਤੁਹਾਡਾ ਫਰਜ਼ ਤੇ ਇਹ ਆ ਕਿ ਅਸੀਂ ਲੋਕਾਂ ਦੇ ਦੁੱਖ ਤਕਲੀਫ 'ਚ ਹਾਜ਼ਰ ਹੋਈਏ।
ਜਿਹੜੇ ਜਿਹੜੇ ਬੋਲੇ
ਸੰਘਰਸ਼ ਕਮੇਟੀਆਂ 'ਚ ਜ਼ਿਮੀਂਦਾਰ ਮਜ਼ਦੂਰ ਇਕੱਠੇ ਹੋ ਕੇ ਗਏ ਆ ਸ਼ੰਭੂ ਬਾਰਡਰ ਦੇ ਉੱਤੇ ਸੈਂਟਰ ਕੋਲੋਂ ਐਮਐਸਪੀ ਮੰਗਣ। ਪੰਜਾਬ ਸਰਕਾਰ ਨੇ ਆਖਿਆ ਵੀ ਸੈਂਟਰ ਦਊਗਾ ਐਮਐਸਪੀ। ਕੀ ਉਹ ਅੱਜ ਅਸੀਂ ਆ ਖਲੋਤੇ ਆ, ਇਹ ਰਾਹ ਕਿੰਨਾ ਡੱਕਿਆ? ਅੱਜ ਸਕੂਲ ਦਾ ਗੇਟ ਕਿੰਨਾ ਕਿ ਬੰਦ ਕੀਤਾ? ਤੁਸੀਂ ਦੱਸੋ ਵੀ ਕਿੰਨਾ ਕੀਤਾ ਹੁਣ?
ਨਹੀਂ ਦੇਖੋ, ਇੱਥੇ ਤਾਂ ਫਿਲਹਾਲ ਕਿਸਾਨ ਜਥੇਬੰਦੀ ਲਿਖਦੀਆਂ।
ਨਹੀਂ, ਅਸੀਂ ਕੀਤਾ ਨਾ।
ਹਾਂਜੀ ਹਾਂਜੀ, ਹੂੰ ਹੂੰ।
ਨਹੀਂ, ਆਹ ਦੇਖਣ ਡਿਆ ਨਾ ਵੀ ਇਹ ਜ਼ਿਮੀਂਦਾਰਾਂ ਰਾਹ ਬੰਦ ਕਰਤਾ। ਕੀ ਸੈਂਟਰ ਸਰਕਾਰ ਨੂੰ ਇਹ ਨਹੀਂ ਦਿਖਿਆ ਵੀ ਹਰਿਆਣਾ ਸਰਕਾਰ ਨੇ ਜ਼ਿਮੀਂਦਾਰਾਂ ਰਾਹ ਬੰਦ ਨਹੀਂ ਕੀਤਾ, ਹਰਿਆਣਾ ਸਰਕਾਰ ਨੇ ਬੰਦ ਕੀਤਾ? ਫੇਰ ਕਿਸਾਨਾਂ ਦੇ ਉੱਤੇ ਜਿਹੜਾ ਅਤਿਆਚਾਰ ਕੀਤਾ ਗਿਆ, ਕਿਸਾਨਾਂ ਦਾ ਜਿਹੜਾ ਸੰਘਰਸ਼ ਪੰਜਾਬ ਸਰਕਾਰ ਨੇ ਉੱਥੋਂ ਠਾਲਿਆ।
ਅਸੀਂ ਤੇ ਪੰਜਾਬ ਨੇ ਆਖਿਆ ਸੈਂਟਰ ਦੇ ਨਾਲ ਮਿਲ ਕੇ ਪੰਜਾਬ ਸਰਕਾਰ ਨੇ ਉੱਥੇ ਠਾਲਿਆ, ਜ਼ਿਮੀਂਦਾਰਾਂ ਦਾ ਟਰਾਲੀਆਂ ਵੀ ਚੋਰੀ ਹੋਈਆਂ, ਸਾਰੀਆਂ ਖਬਰਾਂ ਆਉਂਦੀਆਂ। ਕੀ ਉੱਥੇ ਦੇ ਐਮਐਲਏ ਨੇ ਟਰਾਲੀਆਂ ਚੋਰੀ ਨਹੀਂ ਕੀਤੀਆਂ?
ਕੀ ਉਹਦਾ ਤੇ ਤੇ ਕਾਰਵਾਈ ਵਾਸਤੇ ਸਿੱਟ ਨਹੀਂ ਬਿਠਾਈ?
ਕਿੰਨੀਆਂ ਸਿੱਟਾਂ ਬੈਠੀਆਂ ਜੀ ਅੱਜ ਤੱਕ? ਕਿਹੜੀਆਂ ਸਿੱਟਾਂ ਨੇ ਜਿਹੜਾ ਫੈਸਲਾ ਝਟਾ ਝਟ ਦੇ ਦਿੱਤਾ? ਅਸੀਂ ਡਾਂਗ ਸੋਟਾ ਚਲਾ ਰਹੇ ਹਾਂ ਤੇ ਉਹ ਉਹ ਗੱਲਬਾਤ ਵਾਲੇ ਬੰਦਿਆਂ ਨੂੰ ਵੀ ਤੁਸੀਂ ਜੇਲ੍ਹਾਂ ਦੇ ਵਿੱਚ ਡੱਕਿਆ।
ਬਿਲਕੁਲ ਠੀਕ ਹੈ।
ਇਸ ਤੋਂ ਅੱਗੇ ਨਿਗਾਉਣੀ ਹਰਕਤ ਕੀ ਹੋ ਸਕਦੀ?
ਕਿੰਨੇ ਦਿਨ ਜੇਲ੍ਹ ਚ ਡੱਕਿਆ ਜੀ?
ਕਿੰਨੇ ਦਿਨ ਵੀ ਡੱਕਿਆ।
ਚਾਰ ਦਿਨ,
ਨਹੀਂ, ਕਿੰਨੇ ਦਿਨ ਗਏ?
ਮੈਂ ਤਾਂ ਅਸੀਂ ਤੁਹਾਡੇ ਨਾਲ
ਚਾਰ ਦਿਨ ਟਕੇ ਮੇਰੇ,
ਹਾਂਜੀ,
ਗੱਲਬਾਤ ਕਰ ਆ ਗੱਲਬਾਤ
ਚਾਰ ਦਿਨ ਟਕੇ,
ਚਾਰ ਘੰਟੇ ਸਿਰਫ?
ਚਾਰ ਦਿਨ
ਚਾਰ ਦਿਨ, ਚਾਰ ਦਿਨ, ਚਾਰ ਦਿਨ।
ਚਾਰ ਦਿਨ ਜੀ। ਚਾਰ ਦਿਨ, ਠੀਕ ਹੈ। ਤੇ ਕੀ ਐਫ ਆਈ ਆਰ ਦਰਜ ਹੋਈਆਂ ਉਹਨਾਂ ਤੇ?
ਜਿਹੜੀ ਮਰਜ਼ੀ ਕਰੋ ਜੀ, ਤੁਹਾਡੇ ਹੱਥ 'ਚ ਆ।
ਭਾਈ ਭਾਵੇਂ ਕੋਈ ਵੀ ਨਾ ਆਇਓ, ਗੱਲ ਵੇਖੋ ਨਾ, ਬੰਦੇ ਵਿਸ਼ਵਾਸ
ਕੋਈ ਨਹੀਂ, ਐਫ I R
ਇਹ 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 ਇੱਕ
ਵਿੱਚ ਲੈ ਨਹੀਂ,
ਦੱਸੋ ਨਾ ਕਿਹੜੀਆਂ ਦਰਜ ਹੋਈਆਂ।
ਲੋਕਤੰਤਰ ਦੀ ਆਵਾਜ਼ ਦਬਾਉਣ ਦਾ ਜਰੀਆ ਤੇ ਬਣਾਇਆ ਕਿ
ਵਿਸ਼ਵਾਸ ਵਿੱਚ ਲੈ ਕੇ ਬੰਦਿਆਂ ਦੇ ਕੋਈ
ਨਹੀਂ, ਪਹਿਲਾਂ ਮੈਨੂੰ ਇਹ ਤਾਂ ਦੱਸੋ ਨਾ ਵੀ ਐਫ ਆਈ ਆਰ ਦਰਜ ਕੀ ਹੋਈਆਂ।
ਨਹੀਂ ਬਣਾਇਆ? ਮੇਰਾ ਮੇਰਾ ਮਤਲਬ ਆ ਅਸੀਂ ਤੁਹਾ
ਐਫ ਆਈ ਦੇ ਵਿੱਚ ਕੀ ਹੋਣੀ ਹੋਣੀ ਆ?
ਕੋਈ ਦਰਜ ਨਹੀਂ ਹੋਈ ਐਫ ਆਈ ਆਰ
ਨਹੀਂ, ਉਹ ਤੇ ਬੜੀ ਮਾੜੀ ਮੋਟੀ ਕੋਈ ਨਾ ਕੋਈ ਕੀਤੀ ਹੋਊਗੀ, ਜਦੋਂ ਮੀਟਿੰਗ ਦੇ ਬੰਦੇ ਲੈ ਕੇ ਠਾ ਕੇ।
ਐਮਐਲਏ ਸਾਹਿਬ ਜੀ, ਤੁਸੀਂ ਇਹ ਗੱਲ ਆਖੀ ਆ ਵੀ ਕੋਈ ਬੇਅਦਬੀ ਨਹੀਂ ਹੋਈ ਤੇ ਆਸਰਾ ਲੈ ਕੇ ਗੁਰੂ ਸਾਹਿਬ ਦਾ ਤੇ ਇਹ ਕੰਮ ਹੁੰਦੇ ਆ।
ਜੀ।
ਕਿੰਨਾ ਚਿਰ ਹੋ ਗਿਆ ਧਰਨਾ ਚੱਲਦੇ ਨੂੰ?
ਜੀ,
ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਕੇ ਨਹੀਂ, ਉੱਥੇ ਆਸਰਾ ਹੀ ਲੈਂਦੇ ਆ, ਬਾਣੀ ਚੱਲਦੀ ਸੀ।
ਦਰਬਾਰ ਗੁਰਦੁਆਰਾ ਸਾਹਿਬ ਤੋਂ ਲਓ, ਲਾਗੇ ਉੱਥੇ ਗੁਰਦੁਆਰਾ ਸਾਹਿਬ ਹੈਗੇ ਪਿੰਡਾਂ 'ਚ।
ਨਹੀਂ ਜੀ, ਇੱਕ ਮਿੰਟ, ਇਹ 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 ਯੁੱਧ ਮੈਦਾਨ ਦੇ ਵਿੱਚ ਤੇ ਗੁਰੂ ਮਹਾਰਾਜ ਨਾਲ ਜਾਂਦੀਆਂ ਸਰ, ਚਾਹੇ ਪੁਲਿਸ
ਵੇਖੋ ਜੀ, ਉੱਥੇ ਬਹੁਤ ਵਧੀਆ ਬਣਾਇਆ ਗਿਆ ਵਾ, ਮਾੜਾ ਮੋਟਾ ਨਹੀਂ ਬਣਾਇਆ।
ਦੇਖੋ ਉਹ
ਦੀ ਫੋਰਸ ਜਾਵੇ, ਚਾਹੇ ਚਾਹੇ ਕਿਸੇ ਸਿੱਖ ਜਥੇਬੰਦੀ ਦਾ ਜਾਵੇ, ਚਾਹੇ ਜਿੰਨੀਆਂ ਆਰਮੀ ਦੀਆਂ ਪਲਟਣਾਂ, ਉਹਨਾਂ ਦਾ ਮੰਦਿਰ ਵੀ ਨਾਲ ਜਾਂਦਾ ਹੈ, ਗੁਰਦੁਆਰਾ ਵੀ ਨਾਲ ਜਾਂਦਾ, ਮਸਜਿਦ ਵੀ ਨਾਲ ਜਾਂਦੀ। ਜਿੱਥੇ ਲੋਕ ਜਾਣਗੇ ਉੱਥੇ ਉਹਦਾ ਧਰਮ ਦਾ ਅਕੀਦਾ ਵੀ ਉਹਦੇ ਨਾਲ ਜਾਏਗਾ।
ਦੇਖੋ, ਮੈਂ ਅਸੀਂ ਇਸ ਚੀਜ਼ ਦੇ ਉੱਤੇ
ਉਸ ਤੋਂ ਵੀ ਪਹਿਲੇ ਦਿਨ ਤੇ ਨਾ ਲੈ ਕੇ ਗਏ ਸੀ ਮਹਾਰਾਜ ਸਰੂਪ।
ਤੋਂ ਪਹਿਲੇ ਦਿਨ ਤੋਂ ਹੋਇਆ ਵੀ ਨਹੀਂ ਕੋਈ ਧਰਨਾ, ਨਹੀਂ ਚੁਕਾਇਆ ਵੀ ਨਹੀਂ।
ਨਹੀਂ ਜੀ, ਇਹ ਜਦੋਂ ਚੁਕਾਇਆ, ਜਦੋਂ ਪਤਾ ਬਾਣੀ ਚੱਲ ਰਹੀ ਆ ਤੁਹਾਡੀ, ਉੱਥੇ ਚੱਲਦੇ ਆ ਨਾ, ਜਿਹੜੀ ਚੱਲਦੀ ਆ ਨਾ, ਗੱਲ ਗਲਤ ਹੋਈ ਆ,
ਹਾਂਜੀ,
ਇਹ ਇਹ ਤੁਹਾਨੂੰ ਖਮਿਆਜਾ ਐਮਐਲਏ ਸਾਹਿਬ ਭੁਗਤਣਾ ਪਏਗਾ।
ਇੱਕ ਦਿਨ ਦਾ ਫਰਕ ਹੀ ਸਿਰਫ। ਇਹਦੇ ਵਿੱਚ ਮੁੱਖ ਮੰਤਰੀ ਵੀ ਸਾਡਾ ਗਲਤ ਵਾ।
ਤੁਹਾਨੂੰ ਚਾਹੀਦਾ ਸੀ ਇਹ ਬਾਨਵੇਂ ਦੇ ਬਾਨਵੇਂ ਆ ਕੇ ਉਹ ਉਹ ਪਿੱਲਰ ਦੇ ਉੱਪਰ ਖੜੇ ਹੁੰਦੇ।
ਮਤਲਬ ਕਿਸਾਨਾਂ ਦੇ ਹੱਕ 'ਚ ਬੋਲਦੇ ਜੀ।
ਬਿਲਕੁਲ ਹਾਂ ਭਾਈ, ਅਸੀਂ ਰਸਤਾ ਨਹੀਂ ਰੋਕਿਆ, ਸਾਡੇ ਪੰਜਾਬ ਦੇ ਕਿਸਾਨਾਂ ਨੇ ਰਸਤਾ ਨਹੀਂ ਰੋਕਿਆ।
ਸੰਸਦ ਵਿੱਚ ਬੋਲਦੇ
ਸਾਡੀ ਪੰਜਾਬ ਸਰਕਾਰ ਉੱਥੇ ਖਲੋਂਦੀ ਉਹ ਪਿੱਲਰਾਂ ਦੇ ਉੱਪਰ ਚੜ੍ਹ ਕੇ, ਉਹ ਚੰਗਾ ਹੁੰਦਾ, ਨਾ ਕਿ ਆਪਣੇ ਲੋਕਾਂ ਨੂੰ ਇਹ ਲੁਕਵੇਂ ਰੂਪ ਦੇ ਵਿੱਚ ਆਪਣੀ ਫੋਰਸ ਦਾ ਬਲ ਵਰਤ ਕੇ।
ਠੀਕ। ਅੱਛਾ, ਮੈਂ ਮੈਂ ਤੁਹਾਡੇ ਤੋਂ ਇਸੇ ਗੱਲ ਦਾ ਜਵਾਬ ਲੈਣ ਲੱਗਾ, ਜਿਹੜੇ ਬੰਦੇ ਐਮਐਲਏ ਤੁਹਾਡੇ ਹੱਕ 'ਚ ਬੋਲੇ ਆ, ਅਸੀਂ ਉਹਨਾਂ ਵਾਸਤੇ ਕੀ ਕੀਤਾ, ਉਹਨਾਂ ਨੂੰ ਕੀ ਦਿੱਤਾ?
ਕੀ ਕਰੀਏ? ਅਸੀਂ ਉਹਨਾਂ ਐਮਐਲਏਆਂ ਕੋਲੋਂ ਸਿਕਿਉਰਿਟੀ ਖੋਲੀ ਆ।
ਨਹੀਂ ਜੀ, ਤੁਸੀਂ ਅੱਜ ਤੱਕ ਤੋਂ
ਅੱਛਾ, ਅਸੀਂ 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 ਉਹਨਾਂ
ਸੁਜਰਾ ਜੀ,
ਇੱਕ ਮਿੰਟ,
ਐਮਐਲਏਆਂ ਨੇ ਖਲੋ ਖਲੋ
ਪੁੱਛੋ ਜੇ ਦਿੱਤਾ ਤੇ ਫੇਰ ਹੀ
ਇੱਕ ਮਿੰਟ, ਉਹ ਤੇ
ਜੇ
ਪਾਉਂਦੇ,
ਸਰਕਾਰ ਦੀ ਆ, ਉਹ ਤੇ
ਜੇ ਤੁਹਾਨੂੰ ਇੱਕ ਮਿੰਟ
ਐਮਐਲਏ ਬਣੇ ਕਦੋਂ ਆ?
ਨਹੀਂ ਨਹੀਂ, ਉਹ ਤੋਂ ਬਾਅਦ ਆ, ਉਹ ਤੇ ਬਾਅਦ
ਇੱਕ ਮਿੰਟ
ਵੋਟਾਂ ਪਈਆਂ ਤੇ ਫੇਰ ਹੀ
ਆ,
ਤੋਂ ਬਾਅਦ
ਐਮਐਲਏ ਬਣੇ ਆ।
ਉਹ ਤੇ ਬਾਅਦ ਆ, ਉਹ ਤੇ ਬਾਅਦ ਆਇਆ ਨਾ।
ਉਦੋਂ ਇੱਕ ਮਿੰਟ, ਉਦੋਂ
ਦੇਣਾ ਤਾਂ ਤੁਸੀਂ ਹੀ ਸਾਨੂੰ
ਇਹ
ਦੇਣਾ ਤੁਸੀਂ ਆ, ਅਸੀਂ ਤਾਂ ਤੁਹਾਨੂੰ
ਅਸੀਂ ਤਾਂ ਪਹਿਲਾਂ ਦੇ ਦਿੱਤਾ,
ਐਮਐਲਏ ਬਣਨ ਤੋਂ
ਦੇਤਾ।
ਅਸੀਂ ਤਾਂ ਪਹਿਲਾਂ ਸਾਰਾ ਕੁਝ ਦੇ ਦਿੱਤਾ।
ਇੱਕ ਮਿੰਟ ਜੀ, ਇੱਕ ਇੱਕ ਜਣਾ ਬੋਲੋ, ਇੱਕ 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 ਨਹੀਂ ਨਹੀਂ ਅਸੀਂ ਕਾਨੂੰਨ ਫੇਰ ਤੇ ਜੰਗਲ ਰਾਜ ਹੋ ਜਾਏਗਾ ਜੇ ਕਾਨੂੰਨ ਤੋਂ ਬਾਹਰ ਜਾ ਕੇ ਚੱਲਾਂਗੇ ਤਾਂ।
ਵਾਰੀ ਵਾਰੀ, ਹਾਂਜੀ, ਕੋਈ ਗੱਲ ਹਾਂਜੀ। ਇਹ ਨਹੀਂ ਫਿਰ ਜੰਗਲ ਦਾ ਜੇ ਇੱਕ ਐਮਐਲਏ ਗਲਤੀ ਕਰੂਗਾ ਤੇ ਇੱਕ ਇੱਕ ਸਿਪਾਹੀ ਗਲਤੀ ਕਰੇ ਤੇ ਉਹਨੂੰ ਤੇ ਅਸੀਂ ਸਸਪੈਂਡ ਕਰ ਸਕਦੇ ਹਾਂ।
ਹੂੰ
ਹੁਣ ਐਮਐਲਏ ਵਾਸਤੇ ਉਹ ਤੇ ਅੱਜ ਵੀ ਐਮਐਲਏ ਘੁੰਮ ਰਿਹਾ, ਅੱਜ ਵੀ ਉਹਦੀ ਪ੍ਰੋਟੈਕਸ਼ਨ ਹੀ ਘੁੰਮ ਰਹੀ ਹੈ।
ਉਹ ਤਾਂ ਕਾਰਵਾਈ ਉਹ ਉਹਨਾਂ ਤੇ
ਅੱਜ ਤੇ ਸਾਰਾ ਸਾਰਾ ਉਹਦੇ ਉੱਤੇ ਜਿਹੜਾ ਉਹ ਸਾਰਾ ਉਹਦਾ ਅਮਲਾ ਫੈਲਾ, ਉਹਦੀਆਂ ਜਿਹੜੀਆਂ ਫੈਸਿਲਿਟੀਆਂ ਉਹ ਤੇ ਉਸੇ ਤਰ੍ਹਾਂ ਹੀ ਚੱਲ ਰਹੀਆਂ।
ਦੇਖੋ ਕਾਰਵਾਈ ਹੋਏਗੀ ਜਦੋਂ ਉਹਨਾਂ ਤੇ ਐਫ ਆਈ ਆਰ ਦਰਜ ਹੋ ਜਾਏਗੀ, ਸਾਰਾ ਕੁਝ ਵਾਪਸ ਲਿਆ ਜਾਏਗਾ।
ਸਿਕਿਉਰਿਟੀ ਤੋਂ ਜਿਹੜੀ ਇੱਕ ਗਾਰਡ ਹੀ ਰਹਿ ਜਾਏਗਾ। ਤੁਹਾਨੂੰ ਪਤਾ ਹੀ ਆ, ਐਮਐਲਏ ਜਦੋਂ ਤੱਕ ਪੰਜ ਸਾਲ ਰਹਿੰਦਾ ਆ, ਉਹਦੀ ਪ੍ਰੋਟੋਕੋਲ ਹੁੰਦਾ ਆ, ਗਵਰਨਮੈਂਟ ਦੀ ਜ਼ਿੰਮੇਵਾਰੀ ਹੁੰਦੀ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਉਹਨੂੰ ਸੁਰੱਖਿਅਤ ਰੱਖਣਾ। ਤਾਂ ਉਸ ਤਹਿਤ ਜਿਹੜੀ ਆ ਉਹਨੂੰ ਸਿਕਿਉਰਿਟੀ ਜਿਹੜੀ ਆ, ਜਦੋਂ ਐਫ ਆਈ ਆਰ ਦਰਜ ਹੋ ਜਾਏਗੀ, ਉਹਦੀ ਸਿਕਿਉਰਿਟੀ ਉਹ ਕਮ ਕਰ ਦਿੱਤੀ ਜਾਏਗੀ, ਬਿਲਕੁਲ ਨਹੀਂ ਖਤਮ ਕੀਤੀ ਜਾਏਗੀ।